ਚ ਹਾਜ਼ਰ ਮੋਹਾਲੀ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੰਜੀਵ ਵਸ਼ਿਸ਼ਟ ਜੀ, ਸ਼ੇਖਰ ਜੀ ਔਰ ਆਏ ਹੋਏ ਪੱਤਰਕਾਰ ਸਾਥੀਓ, ਲੋਕ ਸਭਾ ਚੋਣਾਂ 'ਚ ਕਾਂਗਰਸ ਨੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ, ਉਹ ਮੈਨੀਫੈਸਟੋ ਕਿਵੇਂ ਦੇਸ਼ ਨੂੰ ਵੰਡਣ ਵਾਲਾ ਹੈ, ਕਿਵੇਂ ਉਸ ਮੈਨੀਫੈਸਟੋ 'ਚ ਕਾਂਗਰਸ ਦੀ ਜਿਹੜੀ ਪੁਰਾਣੀ ਨੀਤੀ ਰਹੀ ਇੱਕ ਵਰਗ ਵਿਸ਼ੇਸ਼ ਦੇ ਤੁਸ਼ਟੀਕਰਨ ਦੀ, ਉਹਨੂੰ ਵਧਾਵਾ ਦੇਣ ਵਾਲਾ ਹੈ ਔਰ ਦੇਸ਼ ਦੇ ਅੰਦਰ ਅਲੱਗ-ਅਲੱਗ ਧਰਮਾਂ ਦੇ ਔਰ ਜਾਤੀਆਂ ਦੇ ਲੋਕਾਂ ਦੇ ਵਿਚਕਾਰ ਲੜਾਈ ਖੜ੍ਹੀ ਕਰਨ ਵਾਲਾ ਹੈ, ਉਹਦੀ ਝਾਂਕੀ ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਰੱਖਾਂਗੇ ਕਿ ਮੈਨੀਫੈਸਟੋ 'ਚ ਕਿਵੇਂ ਕਾਂਗਰਸ ਦੇਸ਼ ਨੂੰ ਵੰਡਣ ਦਾ ਕੰਮ ਕਰ ਰਹੀ ਹੈ। ਦੋਸਤੋ, ਕਾਂਗਰਸ ਦੀ ਹਮੇਸ਼ਾ ਇਹ ਨੀਤੀ ਰਹੀ ਹੈ ਕਿ ਇੱਕ ਵਿਸ਼ੇਸ਼ ਵਰਗ ਨੂੰ ਜ਼ਿਆਦਾ ਕੁਝ ਦਿਓ, ਉਹਦਾ ਤੁਸ਼ਟੀਕਰਨ ਕਰੋ, ਉਹਨੂੰ ਵੋਟ ਬੈਂਕ ਦੇ ਨਾਤੇ ਇਸਤੇਮਾਲ ਕਰੋ ਔਰ ਸਰਕਾਰ ਬਣਾਓ। ਉਹਦੇ ਤਹਿਤ ਹੀ ਇਸ ਮੈਨੀਫੈਸਟੋ 'ਚ ਕਾਂਗਰਸ ਨੇ ਕੁਝ ਗੱਲਾਂ ਕਹੀਆਂ ਜਿਨ੍ਹਾਂ ਦਾ ਜ਼ਿਕਰ ਹੋਣਾ ਬੜਾ ਜ਼ਰੂਰੀ ਹੈ, ਦੇਸ਼ ਦੇ ਅੰਦਰ ਜਿਨ੍ਹਾਂ ਤੇ ਚਰਚਾ ਹੋਣੀ ਵੀ ਬੜੀ ਜ਼ਰੂਰੀ ਹੈ। ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ ਜੀ ਨੇ ਜਦੋਂ ਮੈਨੀਫੈਸਟੋ ਜਾਰੀ ਕੀਤਾ ਤੇ ਇਸ ਮੈਨੀਫੈਸਟੋ 'ਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਦੇਸ਼ ਦੇ ਅੰਦਰ ਸੋਸ਼ਲ, ਕਾਸਟ ਔਰ ਵੈਲਥ ਸਰਵੇ ਕਰਾਂਗੇ। ਹੁਣ ਇਹ ਦੇਖਣ 'ਚ ਬੜੀ ਸਧਾਰਨ ਗੱਲ ਲੱਗਦੀ ਹੈ, ਲੇਕਿਨ ਜਦੋਂ ਤੁਸੀਂ ਉਸ ਮੈਨੀਫੈਸਟੋ ਨੂੰ ਠੀਕ ਤਰ੍ਹਾਂ ਨਾਲ ਪੜ੍ਹਦੇ ਹੋ ਤੇ ਉਹਨਾਂ ਦੇ ਸਰਵੇ ਤੋਂ ਭਾਵ ਕੀ ਹੈ? ਦੇਸ਼ ਦੇ ਅੰਦਰ ਕਿਸ ਵਿਅਕਤੀ ਕੋਲ ਕਿੰਨੀ ਸੰਪਤੀ ਹੈ, ਕਿੰਨੀ ਜ਼ਮੀਨ ਹੈ, ਕਿੰਨਾ ਘਰ ਹੈ, ਕਿੰਨੇ ਬੈਂਕ 'ਚ ਪੈਸੇ ਹੈ, ਸਭ ਦਾ ਸਰਵੇ ਹੋਏਗਾ। ਔਰ ਫਿਰ ਰਾਹੁਲ ਗਾਂਧੀ ਜੀ ਦੇ ਮੁਤਾਬਕ ਜਿਨ੍ਹਾਂ ਲੋਕਾਂ ਕੋਲ ਜ਼ਿਆਦਾ ਪੈਸੇ ਨੇ, ਜ਼ਿਆਦਾ ਧਨ ਹੈ, ਜ਼ਿਆਦਾ ਪ੍ਰਾਪਰਟੀ ਹੈ, ਜ਼ਿਆਦਾ ਸੋਨਾ ਹੈ, ਉਹਦੀ ਫਿਰ ਡਿਸਟ੍ਰੀਬਿਊਸ਼ਨ ਹੋਏਗੀ। ਔਰ ਉਹ ਡਿਸਟ੍ਰੀਬਿਊਸ਼ਨ ਕਰਕੇ ਕਿੰਨਾਂ ਲੋਕਾਂ ਨੂੰ ਦਿੱਤਾ ਜਾਏਗਾ? ਤੇ ਉਹਨਾਂ ਨੇ ਕਿਹਾ ਗਰੀਬਾਂ ਨੂੰ ਦਿੱਤਾ ਜਾਏਗਾ, ਔਰ ਉਹਦੇ 'ਚ ਵੀ ਵਿਸ਼ੇਸ਼ ਕਰਕੇ ਸਾਡੇ ਜਿਹੜੇ ਮੁਸਲਿਮ ਸਮੁਦਾਇ ਦੇ ਲੋਕ ਨੇ, ਉਹਨਾਂ ਨੂੰ ਉਹ ਦਿੱਤਾ ਜਾਏਗਾ। ਹੁਣ ਇਹ ਜਿਹੜੀ ਸੋਚ ਹੈ ਕਾਂਗਰਸ ਦੀ, ਉਹ ਸੋਚ ਨੂੰ ਅਗਰ ਦੇਖਿਆ ਜਾਏ ਤੇ ਤੁਹਾਡੇ ਮੇਰੇ ਸਮੇਤ ਜਿਹੜੇ ਲੋਕ ਮਿਹਨਤ ਕਰਕੇ ਆਪਣਾ ਵਿਵਸਾय ਖੜ੍ਹਾ ਕਰਕੇ ਨੌਕਰੀ ਦੇ ਮਾਧਿਅਮ ਨਾਲ ਪੈਸੇ ਬਣਾਉਂਦੇ ਆ, ਘਰ ਬਣਾਉਂਦੇ ਆ ਆਪਣੇ ਬੱਚਿਆਂ ਲਈ, ਉਹ ਸਾਰੇ ਉਹਦੇ ਦਾਇਰੇ ਦੇ ਅੰਦਰ ਆ ਜਾਣਗੇ। ਇਹ ਜਿਹੜਾ ਸਰਵੇ ਹੈ ਦੇਸ਼ ਵਿਆਪੀ ਸਮਾਜਿਕ, ਆਰਥਿਕ ਔਰ ਜਾਤੀ ਜਨਗਣਨਾ ਵਾਲਾ, ਇਹ ਬੇਸਿਕਲੀ ਦੇਸ਼ ਦੇ ਲੋਕਾਂ 'ਚ ਫੁੱਟ ਪਾਉਣ ਦੀ ਔਰ ਲੜਾਈ ਕਰਾਉਣ ਦੀ ਇੱਕ ਬਹੁਤ ਵੱਡੀ ਯੋਜਨਾ ਦੇ ਅੰਤਰਗਤ ਕਾਂਗਰਸ ਇਸ ਗੱਲ ਨੂੰ ਕਹਿ ਰਹੀ ਹੈ। ਔਰ ਉਹਦੇ ਨਾਲ ਨਾਲ ਇੱਕ ਹੋਰ ਗੱਲ ਕਹਿ ਰਹੀ ਹੈ ਕਿ ਜਿਹੜੀ ਰਿਜ਼ਰਵੇਸ਼ਨ ਦੀ ਕੈਪ ਹੈ 50% ਸੁਪਰੀਮ ਕੋਰਟ ਨੇ ਰੱਖੀ ਹੈ, ਅਸੀਂ ਉਹਨੂੰ ਵੀ ਖਤਮ ਕਰਾਂਗੇ। ਔਰ ਰਿਜ਼ਰਵੇਸ਼ਨ ਦੇ ਦਾਇਰੇ 'ਚ ਉਹਨਾਂ ਨੇ ਕਿਹਾ ਕਿ ਮਾਈਨੋਰਿਟੀਜ਼ ਔਰ ਖਾਸ ਕਰਕੇ ਮੁਸਲਿਮ ਸਮੁਦਾਇ ਨੂੰ ਇਹਦੇ ਦਾਇਰੇ 'ਚ ਲੈ ਕੇ ਆਂਦਾ ਜਾਏ। ਇਹ ਗੱਲਾਂ ਕਾਂਗਰਸ ਪਹਿਲਾਂ ਵੀ ਕਰਦੀ ਰਹੀ ਹੈ, ਪਰ ਇਸ ਵਾਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਮੈਨੀਫੈਸਟੋ 'ਚ ਇਸ ਗੱਲ ਨੂੰ ਲਿਖਿਆ, ਉਹ ਬਹੁਤ ਚਿੰਤਾਜਨਕ ਹੈ। ਔਰ ਇਹ ਗੱਲ ਬਾਰ-ਬਾਰ ਰਾਹੁਲ ਗਾਂਧੀ ਜੀ ਨੇ 6 ਅਪ੍ਰੈਲ ਨੂੰ ਤੇਲੰਗਾਨਾ 'ਚ ਮੈਨੀਫੈਸਟੋ ਜਾਰੀ ਹੋਣ ਤੋਂ ਅਗਲੇ ਦਿਨ ਫਿਰ ਇਹ ਗੱਲ ਕਹੀ ਕਿ ਅਸੀਂ ਵੈਲਥ ਸਰਵੇ ਕਰਾਂਗੇ ਔਰ ਸੰਪਤੀ ਦਾ ਬਟਵਾਰਾ ਕਰਾਂਗੇ। ਹੁਣ ਇਹਦਾ ਉਦੇਸ਼ ਕੀ ਹੈ? ਇਹਦਾ ਉਦੇਸ਼ ਇਹ ਹੈ ਕਿ ਦੇਸ਼ ਦੇ ਅੰਦਰ ਅਲੱਗ-ਅਲੱਗ ਧਰਮਾਂ ਦੇ ਲੋਕ ਇੱਕ ਦੂਜੇ ਦੇ ਪ੍ਰਤੀ ਖੜੇ ਹੋ ਜਾਣ। ਮੰਨ ਲਓ ਸਰਵੇ ਹੋਏਗਾ, ਮੇਰੇ ਤੁਹਾਡੇ ਸਮੇਤ ਬਹੁਤ ਸਾਰੇ ਲੋਕਾਂ ਕੋਲ ਦੋ ਘਰ ਹੈ, ਇੱਕ ਘਰ ਆਪਣੀ ਮਿਹਨਤ ਨਾਲ ਬਣਾਇਆ, ਇੱਕ ਪਿਤਾ ਜੀ ਨੇ ਬਣਾ ਕੇ ਦਿੱਤਾ ਹੈ। ਤਾਂ ਕਹਿਣਗੇ ਜੀ ਦੋ ਘਰ ਹੈ ਤੁਹਾਡੇ ਕੋਲ, ਤੇ ਇੱਕ ਹੀ ਘਰ ਚਾਹੀਦਾ, ਬਾਕੀ ਬਹੁਤ ਲੋਕਾਂ ਕੋਲ ਇੱਕ ਘਰ ਨਹੀਂ ਹੈ, ਉਹਨਾਂ ਨੂੰ ਦੇ ਦਿੰਦੇ। ਜੋ ਸੋਚ ਮਾਓਵਾਦੀਆਂ ਦੀ ਹੈ, ਜੋ ਸੋਚ ਦੁਨੀਆ 'ਚ ਖਾਰਿਜ ਹੋ ਚੁੱਕੀ। ਤੁਹਾਡੇ ਕੋਲ FD ਹੈ, ਬੱਚਿਆਂ ਵਾਸਤੇ ਤੁਸੀਂ ਰੱਖੀ ਹੈ ਕਿ ਬੱਚਿਆਂ ਦੀ ਸੁਰੱਖਿਆ ਵਾਸਤੇ, ਉਹ ਕਹਿਣਗੇ ਸਾਹਿਬ ਤੁਹਾਡੇ ਕੋਲ ਤਾਂ ਜ਼ਿਆਦਾ ਪੈਸੇ ਆ, ਤੁਸੀਂ ਤਾਂ FD ਵੀ ਕਰਾ ਰੱਖੀ ਹੈ। ਦੇਸ਼ ਦੇ ਇੱਕ ਵਰਗ ਦੇ ਲੋਕਾਂ ਕੋਲ ਤਾਂ ਬੈਂਕ 'ਚ ਪੈਸੇ ਨਹੀਂ ਹੈ, ਤੁਹਾਡੀ FD ਉਹਨੂੰ ਦੇ ਦਿੰਦੇ। ਤੁਹਾਡੇ ਕੋਲ 10 ਏਕੜ ਜ਼ਮੀਨ ਹੈ, ਦੂਸਰੇ ਕੋਲ ਤਾਂ 1 ਏਕੜ ਵੀ ਨਹੀਂ ਹੈ, ਤੁਹਾਡੀ ਜ਼ਮੀਨ ਉਹਨੂੰ ਦੇ ਦੇਣੀ। ਕੀ ਹੋਏਗਾ ਇਹਦੇ ਨਾਲ? ਅਲੱਗ-ਅਲੱਗ ਧਰਮਾਂ ਦੇ ਲੋਕਾਂ ਦੇ ਅੰਦਰ ਆਪਸ 'ਚ ਲੜਾਈ ਵਧੇਗੀ, ਵੈਮਨਸਿਆ ਵਧੇਗਾ, ਇੱਕ ਅਨਾਰਕੀ ਫੈਲੇਗੀ। ਬੇਸਿਕਲੀ ਦੇਸ਼ ਦੇ ਲੋਕਾਂ ਨੂੰ ਭੜਕਾਉਣ ਲਈ, ਦੇਸ਼ ਦੀ ਖਾਸ ਕਰਕੇ ਜਿਹੜਾ ਸਾਡੇ ਮੁਸਲਿਮ ਭਾਈਚਾਰਾ ਹੈ, ਮੁਸਲਿਮ ਭਰਾ ਨੇ, ਉਹਨਾਂ ਨੂੰ ਵੋਟ ਬੈਂਕ ਦੇ ਨਾਤੇ ਇਸਤੇਮਾਲ ਕਰਨ ਦੀ ਇਹ ਯੋਜਨਾ। ਐਸਾ ਨਹੀਂ ਹੈ ਕਿ ਉਹਨਾਂ ਦਾ ਕੋਈ ਭਲਾ ਚਾਹੁੰਦੇ ਆ। ਕਾਂਗਰਸ ਬਹੁਤ ਸਾਲ ਸੱਤਾ 'ਚ ਰਹੀ, ਉਹਨਾਂ ਦੀ ਤੁਸ਼ਟੀਕਰਨ ਦੀ ਨੀਤੀ ਵੀ ਰਹੀ। ਕਿਆ ਦੇਸ਼ ਦੇ ਮੁਸਲਮਾਨ ਭਾਈਚਾਰੇ ਦਾ ਫਾਇਦਾ ਹੋਇਆ ਕੋਈ ਇਹਦੇ 'ਚ?